ਹਾਂਜੀ, YouTube family, ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਫੇਰ ਪਿੰਡ ਗਏ ਸੀਗੇ ਤੇ ਆਪਾਂ ਨੂੰ ਕੰਮ ਸੀ ਜ਼ਰੂਰੀ, ਕਹੋਗੇ ਥੋੜੇ ਦਿਨਾਂ ਤੋਂ ਹੀ ਭੱਜ ਜਾਂਦੀ ਹੈ ਪਿੰਡ। ਤੇ ਅੱਜ ਫੇਰ ਮੈਂ ਪਿੰਡ ਗਈ ਸੀਗੀ ਤੇ ਪਿੰਡ ਜਾਂਦਿਆਂ ਜਾਂਦਿਆਂ ਨੂੰ ਸਾਨੂੰ ਰਾਹ 'ਚ ਆਉਂਦਾ ਹੁੰਦਾ ਲੁਹਾਰਾ। ਜਦੋਂ ਆਪਾਂ ਮੋਗੇ ਤੋਂ ਜਾਂਦੇ ਹਾਂ ਹਨਾ ਕੋਟ ਈਸੇ ਖਾਂ ਨੂੰ, ਤੇ ਰਾਹ 'ਚ ਆਉਂਦਾ ਲੁਹਾਰਾ, ਤੇ ਲੁਹਾਰੇ ਬਾਬੇ ਦਾਮੂ ਸ਼ਾਹ ਦੀ ਬਹੁਤ ਹੀ ਸੁੰਦਰ ਜਗ੍ਹਾ ਬਣੀ ਹੋਈ ਆ ਤੇ ਇੱਥੇ ਬੜੀ ਹੀ ਦੁਨੀਆ ਸ਼ਰਧਾ ਭਾਵਨਾ ਨਾਲ ਆਉਂਦੀ ਆ। ਤੇ ਤੁਸੀਂ ਵੀ ਦੇਖੋ ਪੂਰਾ ਬਲੌਗ ਤੇ ਸਾਰੇ ਜਣੇ ਦਰਸ਼ਨ ਕਰੋ। ਤੇ ਇੱਧਰ ਦੇਖੋ ਕਿੰਨੀਆਂ ਸੋਹਣੀਆਂ ਚਾਦਰਾਂ ਟੰਗੀਆਂ ਤੇ ਦੁਕਾਨਾਂ ਬਹੁਤ ਜ਼ਿਆਦਾ ਇੱਥੇ, ਖੇਡਾਂ ਖੂਡਾਂ ਦੀਆਂ ਦੁਕਾਨਾਂ ਬਹੁਤ, ਤੇ ਇੱਧਰ ਆਟੋ, ਭੁੰਡੀਆਂ ਭਾਂਡੀਆਂ, ਜੋ ਵੀ ਸਾਧਨ ਆ ਸਾਰੇ ਖੜੇ ਆ। ਤੇ ਇੱਥੇ ਬੱਸ ਰੁਕ ਕੇ ਜਾਂਦੀ ਆ ਤੇ ਸੰਗਤ ਜਿਹੜੀ ਬੱਸ ਦੇ ਵਿੱਚ ਲੋਕ ਬੈਠੇ ਹੁੰਦੇ ਆ ਹਨਾ, ਸਾਰੇ ਮੱਥਾ ਟੇਕ ਕੇ ਲੰਘਦੇ ਆ। ਤੇ ਬੱਸਾਂ ਵਾਲੇ ਵੀ ਜਿਹੜੇ ਡਰਾਈਵਰ ਆ ਸਾਰੇ ਬਹੁਤ ਮਤਲਬ ਕਿ ਇੱਥੇ ਮੱਥਾ ਟੇਕ ਕੇ ਲੰਘਦੇ ਆ। ਤੇ ਇੱਧਰ ਲੰਗਰ ਹਾਲ ਆ ਗਿਆ ਸੀਗਾ ਤੇ ਬੱਸ ਇੱਥੇ ਰੁਕੀ ਸੀ 10-20 ਮਿੰਟ ਤੇ ਆਪਾਂ ਜਾਂਦਿਆਂ ਜਾਂਦਿਆਂ ਨੇ ਇੱਥੋਂ ਬਣਾਈ ਸੀ ਥੋੜੀ ਜਿਹੀ ਵੀਡੀਓ। ਤੇ ਦੇਖੋ, ਤੁਸੀਂ ਵੀ ਕਰੋ ਦਰਸ਼ਨ, ਬਾਬਾ ਜੀ ਦੀ ਦਰਗਾਹ ਆ ਗਈ ਸਾਹਮਣੇ। ਇਹ ਬਾਬੇ ਦਾਮੂ ਸ਼ਾਹ ਦੀ ਜਗ੍ਹਾ ਹੈ ਇੱਥੇ ਤੇ ਬਹੁਤ ਦੁਨੀਆ ਇੱਥੇ ਆਉਂਦੀ ਹੈ ਦੂਰੋਂ ਦੂਰੋਂ ਚੱਲ ਕੇ। ਤੇ ਇੱਥੋਂ ਜਦੋਂ ਬੱਸ ਲੰਘਦੀ ਹੈ ਤੇ ਡਰਾਈਵਰ ਵੀ ਮੱਥਾ ਟੇਕ ਕੇ ਨਮਸਕਾਰ ਕਰਕੇ ਲੰਘਦੇ ਆ। ਤੇ ਹਰ ਇੱਕ ਸਵਾਰੀ ਜਿਹੜੀ ਮਤਲਬ ਕੋਈ ਵੀ ਹੁੰਦਾ ਵਾ, ਸਵਾਰੀਆਂ ਇੱਥੇ ਉਤਰਦੀਆਂ ਚੜ੍ਹਦੀਆਂ। ਇੱਥੇ ਅੱਡਾ ਵੀ ਹੈ ਨਹੀਂਗਾ, ਫਿਰ ਵੀ ਇੱਥੇ ਬੱਸ ਰੋਕ ਕੇ ਲੰਘਦੀ ਆ। ਤੇ ਜਿਹਨੇ ਚੜ੍ਹਨਾ ਹੁੰਦਾ ਬੱਸ 'ਚ ਚੜ੍ਹ ਜਾਂਦਾ, ਜਿਹਨੇ ਬੱਸ 'ਚ ਉਤਰਨਾ ਹੁੰਦਾ, ਇੱਥੇ ਮੱਥਾ ਟੇਕਣਾ ਹੁੰਦਾ, ਦਰਸ਼ਨ ਮੇਲੇ ਕਰਨ ਆਉਂਦੀ ਆ ਸੰਗਤ ਤੇ ਉਹ ਉਤਰ ਜਾਂਦੇ ਆ। ਤੇ ਬਹੁਤ ਜ਼ਿਆਦਾ ਇਕੱਠ ਸੀਗਾ, ਖੇਡਾਂ ਖੂਡਾਂ ਦੀਆਂ ਦੁਕਾਨਾਂ ਵੀ ਬਹੁਤ ਜ਼ਿਆਦਾ ਲੱਗਦੀਆਂ ਤੇ ਬਹੁਤ ਸੋਹਣੀ ਜਗ੍ਹਾ। ਮੈਂ ਆਈ ਵੀ ਆ ਇੱਥੇ ਅੰਦਰੋਂ ਵੀ ਮੈਂ ਇੱਕ ਵਾਰੀ ਸਿਰਫ ਆਈ ਆ ਇੱਥੇ ਅੰਦਰੋਂ, ਦਰਗਾਹ ਵੇਖੀ ਹੋਈ ਆ। ਨਾਲੇ ਸਾਡੇ ਮੇਰੇ ਪੇਕੇ ਪਿੰਡ ਦੇ ਬਿਲਕੁਲ ਇਹ ਨੇੜੇ ਆ, ਫਿਰ ਵੀ ਮੈਂ ਇੱਥੇ ਇੱਕ ਵਾਰ ਕੋਈ ਆਈ ਆ ਤੇ ਬਹੁਤ ਸੋਹਣੀ ਜਗ੍ਹਾ ਵਾ ਤੇ ਤੁਸੀਂ ਵੀ ਦਰਸ਼ਨ ਕਰੋ। ਇਹ ਜਿਵੇਂ ਸਾਡੇ ਪੀਰ ਨਗਾਇਆ ਬਿਲਕੁਲ ਰੋਡ ਦੇ ਉੱਤੇ ਆ, ਆਈ ਇਹ ਜਗ੍ਹਾ ਬਾਬੇ ਦਾਮੂ ਸ਼ਾਹ ਦੀ ਬਿਲਕੁਲ ਰੋਡ ਦੇ ਉੱਤੇ। ਆਪਾਂ ਜਿੰਨੀ ਕੁ ਕੋਸ਼ਿਸ਼ ਕੀਤੀ ਆਪਾਂ ਸ਼ੂਟ ਤਾਂਹੂੰ ਤੂੰ ਸਾਰੇ ਲੈਣ ਦੀ ਵੀ ਹਨਾ ਕੋਸ਼ਿਸ਼ ਕੀਤੀ ਵੀ ਆਪਾਂ ਸ਼ੂਟ ਲਈਏ। ਇੱਥੋਂ ਅੰਦਰ ਐਂਟਰ ਹੁੰਦੇ ਆ ਲੋਕ, ਇੱਥੇ ਦਰਗਾਹ ਦਾ ਬਾਰ ਆ ਤੇ ਇੱਥੋਂ ਲੋਕ ਐਂਟਰ ਹੁੰਦੇ ਆ। ਤੇ ਜਦ ਨੂੰ ਬੱਸ ਤੁਰ ਪਈ ਸੀਗੀ ਤੇ ਆਪਾਂ ਵੀ ਬਲੌਗ ਕਰਤਾ ਪੂਰਾ, ਇੱਥੋਂ ਤੱਕ ਹੀ ਸੀਗਾ। ਬਾਏ ਬਾਏ ਜੀ, ਮਿਲਦੇ ਆ ਕਿਸੇ ਹੋਰ ਬਲੌਗ 'ਚ।